ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਯੁੱਧ ਨਸ਼ਿਆਂ ਵਿਰੁੱਧ ਹੋਈ ਬੰਦ ਕਮਰਾ ਪਹਿਲੀ ਮੀਟਿੰਗ ਵਿੱਚ ਡਿਪਟੀ ਕਮਿਸ਼ਨਰ, ਪੁਲਿਸ ਪ੍ਰਸ਼ਾਸਨ, ਆਮ ਆਦਮੀ ਪਾਰਟੀ ਦੇ ਸਾਰੇ ਹੀ ਅਹੁਦੇਦਾਰ ਇਸ ਮੀਟਿੰਗ ਵਿੱਚ ਸ਼ਾਮਿਲ ਸਨ। ਮੀਟਿੰਗ ਵਿੱਚ ਕੀ ਗੱਲਬਾਤ ਕੀਤੀ ਗਈ, ਇਹ ਕਿਸੇ ਨੂੰ ਵੀ ਨਹੀਂ ਪਤਾ। ਅੰਦਰ ਬੈਠੇ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਆਮ ਆਦਮੀ ਪਾਰਟੀ ਦੇ ਮੈਂਬਰਾਂ ਤੱਕ ਹੀ ਇਹ ਮੀਟਿੰਗ ਸੀਮਿਤ ਰਹੀ। ਮੀਟਿੰਗ ਉਪਰੰਤ ਪ੍ਰੈਸ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਵਿੱਤ ਮੰਤਰੀ punjab ਸਰਦਾਰ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਕਿਸੇ ਵੀ ਕੀਮਤ ਤੇ ਨਸ਼ਾ ਵੇਚਣ ਵਾਲੇ, ਨਸ਼ਾ ਕਰਨ ਵਾਲੇ, ਨਸ਼ਾ ਵਿਕਾਉਣ ਵਾਲੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਬਖਸ਼ੇ ਨਹੀਂ ਜਾਣਗੇ। ਉਨ੍ਹਾਂ ਕਰਪਟ ਪੁਲਿਸ ਅਧਿਕਾਰੀਆਂ ਦੇ ਮੁਲਾਜ਼ਮਾਂ ਦੀ ਵੀ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇਗੀ।
ਪਿਛਲੇ ਦਿਨੀ punjab ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕਰਦੇ ਹੋਏ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਵੱਡੇ ਜੰਗ ਦਾ ਐਲਾਨ ਕੀਤਾ ਗਿਆ। ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੀ ਸ਼ੁਰੂਆਤ punjab 'ਚ ਹੋਈ ਆ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਮੈਨੂੰ ਇਸ ਕਮੇਟੀ ਦਾ ਮੁਖੀ ਬਣਾਇਆ ਗਿਆ, ਜੋ ਸਬ ਕਮੇਟੀ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ ਮੇਰੇ ਨਾਲ ਚਾਰ ਕੈਬਨਿਟ ਦੇ ਮੇਰੇ ਮੰਤਰੀ ਸਾਹਿਬਾਨ, ਸਾਥੀ ਸਾਹਿਬਾਨ, ਉਹਨਾਂ ਦੀ ਡਿਊਟੀ ਜਿਹੜੀ ਲਾਈ ਗਈ ਆ। ਪੂਰੇ punjab ਦੇ ਅੰਦਰ ਅਸੀਂ ਜ਼ਿਲ੍ਹਾ ਪੱਧਰ ਤੇ ਜਾ ਕੇ ਮੀਟਿੰਗਾਂ ਕਰ ਰਹੇ ਹਾਂ। ਅੱਜ ਉਸੇ ਲੜੀ ਦੇ ਤਹਿਤ ਨਵਾਂ ਸ਼ਹਿਰ ਚ ਆਇਆਂਗੇ। ਨਵਾਂ ਸ਼ਹਿਰ ਦੇ ਸਾਰੇ ਅਧਿਕਾਰੀਗਣ ਦੇ ਨਾਲ, ਐਸਐਸਪੀ ਸਾਹਿਬਾਨ, ਡੀਸੀ ਸਾਹਿਬਾਨ, ਸੀਐਮਓ ਸਾਹਿਬਾਨ, ਸਾਰੇ ਅਫਸਰ ਸਾਹਿਬਾਨ ਔਰ ਪੋਲੀਟੀਕਲ ਕਲਾਸ ਦੇ ਨੁਮਾਇੰਦੇ, ਸਾਡੇ ਸਾਰੇ ਚੇਅਰਮੈਨ ਸਾਹਿਬਾਨ ਆਏ ਨੇਗੇ। ਬਹੁਤ ਅੱਛੀ ਮੀਟਿੰਗ ਹੋਈ ਆ ਔਰ ਸਾਰਿਆਂ ਨੂੰ ਸਖਤ ਹਦਾਇਤ ਜਾਰੀ ਕੀਤੀ ਆ ਕਿ ਬਿਲਕੁਲ ਨਸ਼ਿਆਂ ਦੇ ਵਿਰੁੱਧ ਜੋ ਯੁੱਧ ਦਾ ਐਲਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਗਾ, ਇਹਦੇ ਵਿੱਚ ਜ਼ੀਰੋ ਟੋਲਰੈਂਸ ਆ। ਚਾਹੇ ਕੋਈ ਅਧਿਕਾਰੀ, ਚਾਹੇ ਕੋਈ ਪੋਲੀਟੀਕਲ ਕਲਾਸ ਦਾ ਬੰਦਾ, ਜਿਹੜਾ ਵੀ ਇਸ ਕੰਮ 'ਚ ਪਾਇਆ ਗਿਆ, ਉਹਦੇ ਖਿਲਾਫ ਸਖਤ ਐਕਸ਼ਨ ਹੋਊਗਾ। ਔਰ ਨਸ਼ੇ ਕਰਨ ਵਾਲੇ ਜਿਹੜੇ ਪਰਿਵਾਰ ਨੇ ਜਾਂ ਨਸ਼ੇ ਕਰਨ ਵਾਲਾ ਕੋਈ ਵਿਅਕਤੀ ਆ, ਉਹਦੇ ਨਾਲ ਹਮਦਰਦੀ ਭਰਿਆ ਰਵੱਈਆ ਅਪਣਾ ਕੇ ਉਹਨੂੰ ਤੁਰੰਤ ਹਸਪੀਟਲ 'ਚ ਦਾਖਲ ਕਰਾਇਆ ਜਾਵੇ। ਔਰ ਜਿਹੜਾ ਡਰੱਗ ਪੈਡਲਰ ਆ, ਜਿਹੜਾ ਨਸ਼ੇ ਵੇਚਦਾ ਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਹਨੂੰ ਕਿਸੇ ਵੀ ਲੈਵਲ ਤੇ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਅੰਤਮ ਦੌਰ 'ਚ ਲੜਾਈ ਦਾਖਲ ਹੋ ਚੁੱਕੀ ਆ। ਪਿਛਲੇ 3 ਸਾਲਾਂ ਤੋਂ ਸਰਕਾਰ ਲਗਾਤਾਰ ਨਸ਼ਿਆਂ ਦੇ ਵਿਰੁੱਧ ਆਪਣਾ ਯਤਨ ਤੇਜ਼ ਕੀਤਾ ਹੋਇਆ ਹੈਗਾ, ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੇ ਹਾਂਗੇ ਅਸੀਂ। ਹੁਣ ਜਿਹੜਾ ਮੈਂ ਸਮਝਦਾ ਅੰਤਮ ਵਾਰ, ਆਖਰੀ ਹੱਲਾ ਜਿਹੜਾ ਉਹ ਨਸ਼ਾ ਪੈਡਲਰ ਦੇ ਖਿਲਾਫ ਸ਼ੁਰੂ ਹੋਇਆਗਾ। ਪੂਰੇ punjab ਦੇ ਅੰਦਰ ਇੱਕ ਵੱਡਾ ਮਾਹੌਲ ਬਣਿਆ ਹੋਇਆਗਾ। ਜਿੱਥੇ ਵੀ ਕੋਈ ਨਸ਼ਾ ਕਰਦਾ ਮਿਲ ਗਿਆ ਜਾਂ ਨਸ਼ਾ ਵੇਚਣ ਵਾਲਾ ਮਿਲ ਗਿਆ, ਉਹਦੇ ਖਿਲਾਫ ਪੁਲਿਸ ਜਿਹੜੀ ਆ ਉਹ ਸਖਤ ਐਕਸ਼ਨ ਲੈ ਰਹੀ ਆ। ਮੈਨੂੰ ਮਾਨਯੋਗ ਐਸਐਸਪੀ ਸਾਹਿਬ ਨੇ ਦੱਸਿਆ, ਡੀਸੀ ਸਾਹਿਬਾਨ ਨੇ ਦੱਸਿਆ ਕਿ ਨਵਾਂਸ਼ਹਿਰ ਡਿਸਟ੍ਰਿਕਟ ਦੇ ਅੰਦਰ 466 ਪਿੰਡ ਨੇਗੇ ਔਰ 466 ਪਿੰਡਾਂ ਦੇ ਅੰਦਰ ਡਿਫੈਂਸ ਦੀਆਂ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਉਹ ਬਣੀਆਂ ਹੋਈਆਂ ਨੇਗੀਆਂ। ਸੋ ਜਿਹੜੀਆਂ ਕਿ ਇਸ ਨਸ਼ਾ ਰੋਕੂ ਮੁਹਿੰਮ ਦੇ ਅੰਦਰ ਆਪਣਾ ਬਹੁਤ ਐਕਟਿਵ ਰੋਲ ਅਦਾ ਕਰ ਰਹੀਆਂ ਨੇ, ਬੜਾ ਪੋਜ਼ਿਟਿਵ ਰੋਲ ਨਿਭਾ ਰਹੀਆਂ ਨੇਗੀਆਂ। ਔਰ ਇਹਨਾਂ ਤੇ ਮੈਂ ਦੇਖਿਆ ਕਾਫੀ ਸਾਰੇ ਜਿਹੜੇ ਸ਼ਹਿਰ ਦੇ ਇਲਾਕੇ ਨੇ, ਜਿੱਥੇ ਐਮਸੀ ਸਾਹਿਬਾਨ ਨੂੰ ਨਾਲ ਲੈ ਕੇ ਉਹਨਾਂ ਦੀ ਵੀ ਕਮੇਟੀਆਂ ਬਣਾਈਆਂ ਹੋਈਆਂ ਨੇ, ਲਗਭਗ 25 ਕਮੇਟੀਆਂ ਉਹ ਬਣਾ ਰੱਖੀਆਂ ਨੇਗੀਆਂ। ਸੋ ਇੱਥੋਂ ਪਤਾ ਲੱਗਦਾਗਾ ਕਿ ਨਵਾਂ ਸ਼ਹਿਰ ਦੀ ਪੁਲਿਸ ਜਿਹੜੀ ਆ ਜਾਂ ਨਵਾਂ ਸ਼ਹਿਰ ਦਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਪ੍ਰੋਐਕਟਿਵ ਹੋ ਕੇ ਇਸ ਕੰਮ 'ਚ ਲੱਗਿਆ ਹੋਇਆਗਾ। ਜਿੱਥੇ ਵੀ ਇਹਨਾਂ ਨੇ ਹੌਟ ਸਪੌਟ, ਲਗਭਗ 15 ਹੌਟ ਸਪੌਟ ਜਿਹੜੇ ਨੇ ਉਹ ਆਇਡੈਂਟੀਫਾਈ ਕੀਤੇ ਨੇਗੇ। ਹੁਣ ਵੀ ਇਹਨਾਂ ਦਾ ਕਾਸੋ ਆਪਰੇਸ਼ਨ ਵੀ ਜਾਰੀ ਆ ਔਰ ਜਿਹੜੀਆਂ ਹੋਰ ਵੀ ਕਿਤੇ ਆਪਰੇਸ਼ਨ ਕਰਨੇ ਨੇਗੇ, ਆਉਣ ਵਾਲੇ ਸਮੇਂ ਤੁਹਾਨੂੰ ਦੇਖਣ ਨੂੰ ਮਿਲਣਗੇ। ਔਰ ਇਸ ਤੋਂ ਬਿਨਾਂ ਸੀਐਮਓ ਸਾਹਿਬਾਨ ਨੇ ਦੱਸਿਆਗਾ ਕਿ ਸਾਡੇ ਕੋਲੇ ਲਗਭਗ ਪ੍ਰਬੰਧ ਮੁਕੰਮਲ ਆ, ਜਿੱਥੇ ਘਾਟਾਂ ਨੇਗੀਆਂ ਉਹ ਵੀ ਮੈਨੂੰ ਨੋਟ ਕਰਾਈਆਂ ਨੇਗੀਆਂ ਤਾਂ ਕਿ ਉਹਨਾਂ ਘਾਟਾਂ ਨੂੰ ਆਉਣ ਵਾਲੇ ਸਮੇਂ 'ਚ ਪੂਰਾ ਕੀਤਾ ਜਾਵੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਜੋ ਨਸ਼ਿਆਂ ਦੀ ਸ਼ੁਰੂਆਤ punjab ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਸਮੇਂ 'ਚ ਹੋਈ ਸੀ, ਜਦੋਂ punjab ਦੇ ਅੰਦਰ 2007 ਤੋਂ ਲੈ ਕੇ 2017 ਤੱਕ ਅਕਾਲੀ ਦਲ ਬੀਜੇਪੀ ਦਾ ਰਾਜ ਰਿਹਾ ਜਾਂ 17 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦਾ ਰਾਜ ਰਿਹਾ, ਉਸ ਸਮੇਂ punjab ਦੇ ਅੰਦਰ ਸਿੰਥੈਟਿਕ ਡਰੱਗ, ਉਸ ਸਮੇਂ punjab ਦੇ ਅੰਦਰ ਚਿੱਟਾ, ਜਿਹਦਾ ਨਾਮ ਕਦੇ ਕੋਈ punjab ਦਾ ਵਿਅਕਤੀ ਜਾਣਦਾ ਨਹੀਂ ਸੀ। ਜੇਕਰ ਤੁਸੀਂ ਜਾ ਕੇ ਕਿਸੇ punjab ਦੇ ਬਜ਼ੁਰਗ ਨੂੰ ਪੁੱਛੋਗੇ ਤਾਂ ਉਹ ਚਿੱਟੇ ਦਾ ਨਾਮ ਤੱਕ ਨਹੀਂ ਜਾਣਦੇ ਸੀਗੇ। punjab ਦੇ ਅੰਦਰ ਪਹਿਲੀ ਵਾਰ ਕਦੋਂ ਇਹ ਨਾਂ ਇੰਟਰੋਡਿਊਸ ਹੋਇਆਗਾ, punjab 'ਚ ਪਹਿਲੀ ਵਾਰ ਕਦੋਂ ਲੋਕ ਚਿੱਟੇ ਨੂੰ ਜਾਣਨ ਲੱਗੇ ਨੇ, ਉਸ ਸਮੇਂ punjab ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਰਾਜ ਸੀਗਾ। ਔਰ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਤਲਵੰਡੀ ਸਾਬੋ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਕਿਹਾ ਸੀਗਾ 2017 'ਚ ਕਿ ਮੈਂ 4 ਹਫ਼ਤਿਆਂ 'ਚ punjab 'ਚੋਂ ਨਸ਼ਾ ਖਤਮ ਕਰ ਦੂੰਗਾ, ਪਰ ਲੇਕਿਨ ਉਹ ਆਪਣੀ ਲਗਭਗ 4.5 ਸਾਲ ਸਰਕਾਰ ਚਲਾ ਕੇ ਚਲੇ ਗਏ, ਪਰ ਨਸ਼ਾ punjab 'ਚੋਂ ਖਤਮ ਨਹੀਂ ਹੋਇਆ। 6 ਮਹੀਨੇ ਉਹਨਾਂ ਦੇ ਸਾਥੀ ਚੰਨੀ ਸਾਹਿਬ ਨੇ ਸਰਕਾਰ ਚਲਾਈ, 6 ਮਹੀਨੇ 'ਚ ਉਹ ਵੀ ਖਤਮ ਨਹੀਂ ਕਰ ਸਕੇ। ਪਰ ਲੇਕਿਨ ਪਿਛਲੇ 3 ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਸਿਰ ਤੋੜ ਯਤਨ ਕਰ ਰਹੇ ਨੇਗੇ, ਲਗਾਤਾਰ ਹਮਲਾ ਬੋਲ ਰਹੇ ਨੇ। ਜਿੰਨੀਆਂ ਰਿਕਵਰੀਆਂ ਪਿਛਲੇ 15 ਸਾਲ 'ਚ ਨਹੀਂ ਹੋਈਆਂ ਸੀਗੀਆਂ, ਓਨੇ 3 ਸਾਲ 'ਚ ਹੋਈਆਂ ਨੇਗੀਆਂ। ਔਰ ਬਹੁਤ ਸਾਰੇ ਨਸ਼ਾ ਤਸਕਰ ਜਿਹੜੇ ਨੇ ਉਹ ਜੇਲ੍ਹਾਂ 'ਚ ਬੰਦ ਨੇਗੇ, ਉਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਆ, ਉਹਨਾਂ ਦੇ ਜਿਹੜੇ ਨੇ ਘਰਾਂ ਦੇ ਜਿਹੜਾ ਹਮਲਾ ਹੋ ਰਿਹਾ ਹੈਗਾ ਤਾਂ ਕਿ punjab ਦੇ ਅੰਦਰੋਂ ਅਸੀਂ ਨਸ਼ੇ ਨੂੰ ਜੜ ਤੋਂ ਖਤਮ ਕਰ ਸਕੀਏ। ਸੋ ਮੇਰੀ ਸਾਰੇ ਅਫਸਰ ਸਾਹਿਬਾਨ ਨੂੰ ਮੈਂ ਬੇਨਤੀ ਕੀਤੀ ਹੈ ਇਸ ਮੀਟਿੰਗ ਦੇ ਜ਼ਰੀਏ ਕਿ ਬਿਲਕੁਲ ਤੁਹਾਡੀ ਅਕਾਊਂਟੇਬਿਲਟੀ ਤੈਅ ਹੋਊਗੀ। ਜੇਕਰ ਕੋਈ ਤੁਹਾਡੇ ਚੋਂ ਵੀ ਇਸ ਕੰਮ 'ਚ ਪਾਇਆ ਗਿਆ ਤਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਹੋਊਗਾ। ਹਾਂ, ਜਿਹਨੇ ਕੋਈ ਕਿਸੇ ਨੂੰ ਬਖਸ਼ਿਆ, ਕਿਸੇ ਨੂੰ ਛੱਡਿਆ, ਕਿਸੇ ਨੇ ਹਮਦਰਦੀ ਬਣਾਈ ਤਾਂ ਉਹਦੇ ਖਿਲਾਫ ਵੀ ਸਖਤ ਐਕਸ਼ਨ ਹੋਊਗਾ। ਸੋ ਮੈਂ ਸਮਝਦਾ ਇਸ ਮੁਹਿੰਮ ਜਿਹੜੀ ਆ ਉਹ ਸਿਖਰਾਂ ਤੇ ਆ ਔਰ punjab ਦੇ ਲੋਕ ਬਹੁਤ ਪਿਆਰ ਕਰ ਰਹੇ ਨੇ ਮੈਨੂੰ। ਮੈਂ ਵੀ ਅੱਜ ਕਾਫੀ ਸਾਰੀਆਂ ਵੀਡੀਓ ਦੇਖੀਆਂ ਨੇਗੀਆਂ ਕਿ ਲੋਕ ਬਹੁਤ ਇਸ ਮੁਹਿੰਮ ਦੀ ਜਿਹੜੀ ਆ ਉਹ ਸਲਾਹਨਾ ਕਰ ਰਹੇ ਨੇ, ਕਿਉਂਕਿ ਕੱਲ ਮੈਂ ਇੱਕ ਕਾਸੋ ਆਪਰੇਸ਼ਨ 'ਚ ਪਠਾਨਕੋਟ ਗਿਆ ਸੀਗਾ। ਉੱਥੇ ਪਠਾਨਕੋਟ ਜਾ ਕੇ ਪਤਾ ਲੱਗਿਆ ਕਿ ਕਾਫੀ ਸਾਰਾ ਨਸ਼ਾ ਜਿਹੜਾ ਉਹ ਹਿਮਾਚਲ ਦੀ ਤਰਫੋਂ ਆ ਰਿਹਾ।
ਹਿਮਾਚਲ ਸਟੇਟ ਦੇ ਕਾਫੀ ਸਾਰੇ ਪਿੰਡਾਂ 'ਚ ਨਸ਼ਾ ਲਿਆ ਕੇ punjab 'ਚ ਵੇਚਣ ਦਾ ਕੰਮ ਕੀਤਾ ਜਾਂਦਾ ਹੈ। ਮੈਂ ਕੱਲ੍ਹ ਹੀ ਅਫਸਰ ਸਾਹਿਬਾਨ ਨੂੰ ਹਦਾਇਤ ਜਾਰੀ ਕੀਤੀ ਹੈ ਕਿ ਹਿਮਾਚਲ ਸਰਕਾਰ ਨਾਲ ਰਾਬਤਾ ਕਾਇਮ ਕਰਕੇ, ਹਿਮਾਚਲ ਦੇ ਵਿੱਚ ਕਿਉਂ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ, ਉਹ ਸਰਕਾਰ ਦੇ ਨਾਲ ਰਾਬਤਾ ਕਾਇਮ ਕਰਕੇ ਉਹ ਜਿਹੜੇ ਅੱਡੇ ਬਣੇ ਹੋਏ ਨੇਗੇ, ਜਿਹੜੇ ਨਸ਼ਾ ਤਸਕਰਾਂ ਦੇ ਅੱਡੇ ਬਣੇ ਹੋਏ ਨੇਗੇ, ਉਹਨਾਂ ਸਾਰੇ ਅੱਡਿਆਂ ਨੂੰ ਵੀ ਤਹਿਸ ਨਹਿਸ ਕੀਤਾ ਜਾਵੇ ਤਾਂ ਕਿ ਜਿਹੜਾ ਉਧਰੋਂ ਨਸ਼ਾ ਆ ਰਿਹਾ ਉਹਦਾ ਵੀ ਖਾਤਮਾ ਹੋ ਸਕੇ। ਸੋ ਇਸ ਮੁਹਿੰਮ ਦੇ ਵਿੱਚ ਸਾਰੇ ਜਣੇ, ਮੈਂ ਸਮਝਦਾ punjab ਦਾ ਹਰ ਇੱਕ ਵਾਸੀ, ਹਰ ਇੱਕ ਪਿੰਡ ਦਾ ਨਾਗਰਿਕ, ਪੰਚ, ਸਰਪੰਚ, ਨੰਬਰਦਾਰ, ਸਾਰੇ ਚੁਣੇ ਹੋਏ ਨੁਮਾਇੰਦੇ, ਚਾਹੇ ਕਿਸੇ ਵੀ ਸੁਸਾਇਟੀ ਦੇ ਅੰਗ ਚੁਣੇ ਗਏ ਨੇਗੇ, ਉਹ ਸਾਰਾ ਸਾਥ ਦੇ ਰਹੇ ਨੇਗੇ। ਮੈਂ ਤੁਹਾਡੇ ਜਰੀਏ ਮੈਂ punjab ਦੇ ਹਰ ਇੱਕ ਨਾਗਰਿਕ ਨੂੰ ਅਪੀਲ ਕਰੂੰਗਾ ਕਿ ਇਸ ਮੁਹਿੰਮ ਦਾ ਸਾਥ ਦਿਓ, ਕਿਉਂਕਿ ਬੱਚੇ ਆਪਣੇ ਨੇਗੇ। ਜੇਕਰ ਕਿਸੇ ਹੋਰ ਦਾ ਬੱਚਾ ਨਸ਼ਿਆਂ ਦੀ ਦਲਦਲ 'ਚ ਫਸ ਗਿਆ ਤਾਂ ਉਹਨੂੰ ਕੱਢਣਾ ਵੀ ਆਪਣਾ ਫਰਜ਼ ਆ, ਕਿਉਂਕਿ ਆਪਾਂ punjab ਦੇ ਲੋਕ ਆ। ਆਪਣੇ ਆਪਣੇ ਭੈਣ ਭਰਾ ਦਾ ਬੱਚਾ ਹੋ ਸਕਦਾਗਾ, ਆਪਣੇ ਦੋਸਤ ਦਾ ਬੱਚਾ ਹੋ ਸਕਦਾਗਾ, ਦੋਸਤ ਦੇ ਪਰਿਵਾਰ ਦਾ ਮੈਂਬਰ ਹੋ ਸਕਦਾਗਾ। ਜੇਕਰ ਇਹ ਆਪਾਂ ਅੱਗ ਨਾ ਰੋਕੀ ਤਾਂ ਇਹ ਕੱਲ੍ਹ ਨੂੰ ਆਪਣਾ ਪਰਿਵਾਰ ਨੂੰ ਵੀ ਸਾੜ ਸਕਦੀ ਆ। ਸੋ ਸਾਰੇ ਜਣੇ, ਚਾਹੇ ਕੋਈ ਆਪਣੀ ਪਾਰਟੀ ਵਾਈ ਤੋਂ ਉੱਪਰ ਉੱਠ ਕੇ, ਪੋਲੀਟੀਕਲ ਪਾਰਟੀਆਂ ਤੋਂ ਉੱਪਰ ਉੱਠ ਕੇ, ਸਾਰੇ ਜਣੇ ਇਸ ਮੁਹਿੰਮ ਦਾ ਸਾਥ ਦਿਓ ਤਾਂ ਕਿ ਆਪਾਂ ਅੰਜਾਮ ਤੱਕ ਇਸ ਮੁਹਿੰਮ ਨੂੰ ਪਹੁੰਚਾ ਸਕੀਏ ਔਰ punjab ਨੂੰ ਨਸ਼ਾ ਮੁਕਤ punjab ਬਣਾ ਸਕੀਏ। Thank you.
Congress ਦੇ ਸਾਂਸਦ ਰਵਨੀਤ ਆਪਣੇ ਵੜਿੰਗ ਸਾਹਿਬ ਨੇ ਗੱਲ ਕਹੀ ਹੈ ਕਿ ਆਮ ਆਦਮੀ ਨੂੰ 3 ਸਾਲ ਬਾਅਦ ਕਿਉਂ ਯਾਦ ਆਇਆ, ਪਹਿਲਾਂ ਕਿਉਂ ਨਹੀਂ ਯਾਦ ਆਇਆ?
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾਗਾ ਕਿ ਜਦੋਂ ਤੁਹਾਡੀ 5 ਸਾਲ ਸਰਕਾਰ ਰਹੀ ਆ, ਤੁਸੀਂ ਤਾਂ ਸਾਡੇ ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੱਥੇ ਨਾਲ ਲਾ ਕੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਸੀ, ਅਸੀਂ 4 ਹਫ਼ਤਿਆਂ 'ਚ ਖਤਮ ਕਰਾਂਗੇ। ਅਸੀਂ 3 ਸਾਲਾਂ ਦੇ ਅੰਦਰ punjab 'ਚ ਵੱਡੇ ਵੱਡੇ ਨਸ਼ਾ ਤਸਕਰ ਫੜ ਕੇ ਜੇਲ੍ਹਾਂ 'ਚ ਬੰਦ ਕੀਤੇ ਨੇਗੇ। 3 ਸਾਲਾਂ ਦੇ ਦੌਰਾਨ ਸਾਡਾ ਰਿਕਵਰੀ ਰੇਟ, ਸਾਡਾ ਕਨਵਿਕਸ਼ਨ ਰੇਟ ਉਹਨਾਂ ਦੀ ਸਰਕਾਰ ਨਾਲੋਂ ਕਿਤੇ ਵੱਧ ਆ। ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀ punjab ਦੇ ਅੰਦਰ 17 ਤੋਂ ਲੈ ਕੇ 22 ਸਾਲ, 2022 ਤੱਕ, ਉਸ ਸਮੇਂ ਸਿਰਫ ਤੇ ਸਿਰਫ 58%, 58% ਕਨਵਿਕਸ਼ਨ ਰੇਟ ਸੀਗਾ। ਸਜ਼ਾ ਦੀ ਦਰ ਕਿੰਨੀ ਸੀ? 58%। ਇਹ ਅੰਕੜੇ ਚੱਕ ਕੇ ਦੇਖ ਲਓ, ਮੈਂ ਨਹੀਂ ਕਹਿੰਦਾ, ਡਿਪਾਰਟਮੈਂਟ ਚੱਕ ਕੇ ਦੇਖ ਲਓ। ਔਰ ਸਾਡੀ ਸਰਕਾਰ ਆਈ ਆਗੀ, 3 ਸਾਲਾਂ 'ਚ ਅਸੀਂ ਕਨਵਿਕਸ਼ਨ ਰੇਟ 86%, 86% ਤੇ ਲੈ ਗਏ। ਬਹੁਤ ਵੱਡੀ ਅਚੀਵ। ਬਿਲਕੁਲ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਰੈਲ ਮਾਜਰੇ ਦੀ ਗੱਲ ਕੀਤੀ ਆ, ਮੈਂ ਐਸਐਸਪੀ ਸਾਹਿਬ ਨੂੰ ਹਦਾਇਤ ਕਰੂੰਗਾ ਕਿ ਤੁਰੰਤ ਉੱਥੇ ਟੀਮਾਂ ਭੇਜ ਕੇ, ਜਿਹੜੇ ਵੀ ਪੱਤਰਕਾਰ ਸਾਹਿਬਾਨ ਨੇ ਗੱਲ ਕੀਤੀ ਹੈ, ਉੱਥੇ ਜਾ ਕੇ ਤੁਰੰਤ ਹਮਲਾ ਬੋਲੋ, ਕਿਸੇ ਨੂੰ ਬਖਸ਼ੋ ਨਾ। ਜਿਹੜਾ ਆਪਦਾ ਪਿੰਡ ਛੱਡ ਕੇ ਜਾਂਦਾ ਦੂਸਰੇ ਪਿੰਡ, ਤੁਸੀਂ ਨਸ਼ਾ ਤਸਕਰਾਂ ਦੇ ਖਿਲਾਫ ਇੱਕ, ਮੈਂ ਸਮਝਦਾ, ਇਸ ਤਰ੍ਹਾਂ ਦੇ ਉੜਨ ਦਸਤਿਆਂ ਦਾ ਜਿਹੜਾ ਗਠਨ ਕਰੋ ਤਾਂ ਕਿ ਜਿੱਥੇ ਵੀ ਕੋਈ ਜਾਂਦਾਗਾ ਉੱਥੇ ਜਾ ਕੇ ਉਹਨੂੰ ਉੱਥੇ ਦਬੋਚਿਆ ਜਾਵੇ, ਉਹਦੇ ਖਿਲਾਫ ਕਾਰਵਾਈ ਹੋਵੇ।
ਸਰ, FIR ਹੋਈ 2 ਗ੍ਰਾਮ ਜੋ ਪੀਂਦੇ ਨੇ, 2 ਗ੍ਰਾਮ, 3 ਗ੍ਰਾਮ, 4 ਗ੍ਰਾਮ, ਇਸ ਤਰ੍ਹਾਂ ਫੜੇ ਜਾ ਰਹੇ। ਜਿਹੜਾ ਬੜੀ ਕੁਆਂਟੀਟੀ ਹੈ, ਚਾਹੇ ਕਾਸੋ ਆਪਰੇਸ਼ਨ ਹੋਵੇ, ਬੜੀ ਕੁਆਂਟੀਟੀ ਕੋਈ ਮਾਲ ਨਹੀਂ ਫੜੇ ਜਾ ਰਿਹਾ। ਅੱਗੇ ਕਾਰਨ ਕੀ ਹੈ?
ਨਹੀਂ, ਬਹੁਤ ਭਾਰੀ ਕੁਆਂਟੀਟੀ ਵੀ ਮੈਂ ਦੇਖੇ ਨੇ, ਬਹੁਤ ਸਾਰੇ ਕੇਸ ਜਿਹੜੇ ਨੇ ਨਵਾਂਸ਼ਹਿਰ ਪੁਲਿਸ ਦੇ ਉਹ ਵੀ ਆਏ ਨੇ, ਜਿੱਥੇ ਵੱਡੀ ਕੁਆਂਟੀਟੀ ਵਾਲੇ ਕੇਸ ਫੜੇ ਗਏ ਨੇ।
ਸਰ?
ਮੈਂ ਤਾਂ ਹੁਣੀ ਜਦੋਂ ਮੀਟਿੰਗ ਕਰ ਰਿਹਾ ਸੀ, ਸਾਡੇ ਡਿਸਟ੍ਰਿਕਟ ਅਟਾਰਨੀ ਨੇ ਦੱਸਿਆ ਹੈਗਾ ਕਿ ਇੱਕ ਵੀ ਡਿਫਾਲਟਰ ਦੀ ਬੇਲ ਨਹੀਂ ਹੋਈ ਔਰ 86% ਤੋਂ ਉੱਪਰ ਜਿਹੜੀ ਕਨਵਿਕਸ਼ਨ ਰੇਟ ਆ। ਔਰ ਬਲਕਿ ਆਹ 3 ਮਹੀਨਿਆਂ ਦਾ ਜਿਹੜਾ ਲੈ ਕੇ ਜਨਵਰੀ, ਫਰਵਰੀ ਤੇ ਮਾਰਚ ਮਹੀਨਾ ਚੱਲ ਰਿਹਾ, ਇਹਦੇ ਅੰਦਰ 99%, 99% 46 ਕੇਸ ਡਿਸਾਈਡ ਹੋਏ ਨੇਗੇ, 46 ਕੇਸ ਡਿਸਾਈਡ ਹੋਏ ਨੇ ਨਵਾਂ ਸ਼ਹਿਰ ਦੇ, ਜਿਹਦੇ ਅੰਦਰੋਂ 44 ਕੇਸ ਜਿਹੜੇ ਨੇਗੇ ਉਹਨਾਂ 'ਚ ਸਜ਼ਾ ਹੋਈ ਆ। ਸੋ ਇਹ ਮੈਂ ਸਮਝਦਾ ਬਹੁਤ ਵੱਡਾ ਅੰਕੜਾ ਗਾ। ਇੱਥੋਂ ਪਤਾ ਲੱਗਦਾ ਗਾ, ਇਹ ਬਹੁਤ ਤਸੱਲੀ ਬਖਸ਼ ਜਿਹੜਾ ਗਾ ਕਿ ਕਿੰਨੀ ਅੱਛੇ ਤਰੀਕੇ ਦੇ ਨਾਲ ਜਿਹੜੀ ਆ punjab ਪੁਲਿਸ ਔਰ ਡਿਸਟ੍ਰਿਕਟ ਪ੍ਰਸ਼ਾਸਨ ਜਿਹੜਾ ਉਹ ਕੰਮ ਕਰ ਰਿਹਾ।
ਸਰ, ਕਾਸੋ
ਚੀਮਾ ਸਾਹਿਬ, ਇੱਕ ਦੱਸਿਓ ਕਿ ਜ਼ਿਲ੍ਹੇ ਬਲਾਚੌਰ ਤੇ ਰਾਹੋਂ ਵਿੱਚ ਮਾਈਨਿੰਗ ਦਾ
ਮਕਾਨ ਸੀਜ਼ ਕੀਤੇ, ਕੀ ਇਹਨਾਂ ਦੇ ਉੱਤੇ ਪੀਲਾ ਪੰਜਾ ਚਲਾਉਣ ਦੇ ਆਰਡਰ ਨਹੀਂ ਹੋ ਸਕਦੇ?
ਦੇਖੋ, ਜਿਹੜੇ ਪ੍ਰਾਪਰਟੀ ਸੀਜ਼ ਹੁੰਦੀ ਆ, ਪ੍ਰਾਪਰਟੀ ਸੀਜ਼ ਹੋਣ ਤੋਂ ਬਾਅਦ ਇੱਕ ਮੈਕੈਨਿਜ਼ਮ ਆ, ਇੱਕ ਸਿਸਟਮ ਬਣਿਆ ਹੋਇਆ ਹੈਗਾ। ਜਦੋਂ ਕੇਸ ਦਾ ਫੈਸਲਾ ਹੁੰਦਾ ਹੈਗਾ, ਫਿਰ ਇਹ ਜਿਹੜਾ ਦਿੱਲੀ ਭੇਜਿਆ ਜਾਂਦਾ ਹੈਗਾ ਔਰ ਦਿੱਲੀ ਸਰਕਾਰ ਕੋਲੇ ਜਾਂਦਾ ਹੈਗਾ, ਸੈਂਟਰ ਸਰਕਾਰ ਕੋਲੇ ਜਾਂਦਾ ਹੈਗਾ। ਉੱਥੇ ਕੰਪੀਟੈਂਟ ਅਥਾਰਟੀ ਬਣੀ ਹੋਈ ਆ, ਉਹ ਕੰਪੀਟੈਂਟ ਅਥਾਰਟੀ ਜਿਹੜੀ ਆ ਇਹਦੇ ਤੇ ਕਾਰਵਾਈ ਕਰ ਸਕਦੀ ਹੈ। ਸਾਰਾ ਮੈਨੂੰ ਲੱਗਦਾ, I think ਕਿ 100% ਪ੍ਰੋਸੀਜਰ ਜਿਹੜਾ ਉਹ ਡਿਸਟ੍ਰਿਕਟ ਪ੍ਰਸ਼ਾਸਨ ਉਹਨੂੰ ਫੋਲੋ ਕਰ ਰਿਹਾ ਹੈਗਾ।
ਸਰ, ਕਾਸੋ ਆਪਰੇਸ਼ਨ ਰਾਤ ਕੇ ਅੰਧੇਰੇ में क्यों नहीं होता? सुबह ਕਾਸੋ ਜਿਹੜਾ ਆਪਰੇਸ਼ਨ ਹੁੰਦਾ ਪੂਰੇ punjab 'ਚ, ਉਹ दोपहर में ਹੁੰਦੀ, 10 ਵਜੇ, 8 ਵਜੇ, 9 ਵਜੇ। ਰਾਤ ਕੇ ਅੰਧੇਰੇ में क्यों ਨਹੀਂ ਹੁੰਦਾ?
ਨਹੀਂ, ਤੁਸੀਂ ਤੁਹਾਡਾ ਸੁਜੈਸ਼ਨ ਆ ਗਿਆ, ਬਿਲਕੁਲ ਇਹਦੇ ਤੇ ਮੈਂ ਕਹਾਂਗਾ।
ਕਿਉਂਕਿ ਜਾਣਕਾਰੀ ਪਹਿਲੇ ਮਿਲ ਜਾਂਦੀ ਸਰ ਉਹਨਾਂ ਨੂੰ।
ਚੀਮਾ ਸਾਹਿਬ, ਇੱਕ ਕੁਐਸਚਨ ਹੈ ਮੇਰਾ। ਸਰ, 22-23 ਦੇ ਬਜਟ ਦੇ ਵਿੱਚ ਤੁਸੀਂ ਇੱਕ ਮੈਡੀਕਲ ਕਾਲਜਸ ਦਾ 16 ਦਾ ਰੱਖਿਆ ਸੀਗਾ, ਉਹਦੇ ਵਿੱਚ ਨਵਾਂ ਸ਼ਹਿਰ ਦਾ ਵੀ ਸੀਗਾ। ਸਰ, ਹੁਣ ਬਜਟ ਆਣੇ ਵਾਲਾ, ਕੋਈ ਨਵਾਂ ਸ਼ਹਿਰ ਲਈ ਸਰ ਪ੍ਰੋਵੀਜ਼ਨ ਹੋਏਗੀ ਉਹਦੇ ਵਿੱਚ?
ਦੇਖੋ, ਹਜੇ ਬਜਟ ਜਿਹੜਾ ਉਹ ਆਉਣਾ ਗਾ, ਤਿਆਰੀ ਚੱਲ ਰਹੀ ਹੈ। ਜਦੋਂ ਬਜਟ ਆਊਗਾ ਉਦੋਂ ਬਿਲਕੁਲ ਤੁਹਾਨੂੰ ਦੱਸਾਂਗੇ। ਹਲੇ ਬਜਟ ਤੋਂ ਪਹਿਲਾਂ ਕਿਸੇ ਵੀ ਗੱਲ ਦਾ ਕਹਿਣਾ ਉਹ ਉਚਿਤ ਨਹੀਂ ਹੋਊਗਾ।
ਸਰ, ਜਿੱਥੇ ਜਿੱਥੇ ਨਸ਼ਾ ਤਸਕਰ ਫੜੇ ਜਾ ਰਹੇ ਆ ਜਾਂ ਜਿਨ੍ਹਾਂ ਦੇ
ਬਜਟ ਦੀ ਪ੍ਰੋਵੀਜ਼ਨ ਆ ਨਾ ਜੀ, ਜਦੋਂ ਬਜਟ ਆਊਗਾ ਉਸ ਤੋਂ ਬਾਅਦ ਹੀ ਡਿਸਕਲੋਜ਼ ਹੋ ਸਕਦੀ ਹੈ। Thank you.
sir, ਜਾਂ ਜਿਨ੍ਹਾਂ ਦੇ ਮਕਾਨ ਢਾਏ ਜਾ ਰਹੇ ਆ, ਉੱਥੇ ਜਿੰਨੇ ਲੱਗੇ ਹੋ ਐਸਐਚਓ ਉਸ ਡਿਵੀਜ਼ਨ ਦੇ ਅੰਦਰ ਆਉਂਦੇ, ਉਹਨਾਂ ਦੀ ਵੀ ਜਾਂਚ ਹੋਊਗੀ, ਉਹਨਾਂ ਦੇ ਖਾਤਿਆਂ ਦੀ ਜਾਂਚ ਹੋਊਗੀ?
ਬਿਲਕੁਲ, ਮੈਂ ਤਾਂ ਚਾਹੇ ਕੋਈ ਅਧਿਕਾਰੀ ਆ, ਪਹਿਲਾਂ ਹੀ ਕਿਹਾ ਗਿਆ, ਚਾਹੇ ਕੋਈ ਅਧਿਕਾਰੀ ਆ, ਚਾਹੇ ਕੋਈ ਪੋਲੀਟੀਕਲ ਜਮਾਤ ਦਾ ਬੰਦਾ ਹੈਗਾ, ਜਿਹੜਾ ਵੀ ਨਸ਼ੇ ਦੇ ਕਾਰੋਬਾਰ 'ਚ ਪਾਇਆ ਗਿਆ ਜਾਂ ਜਿਹਨੇ ਵੀ ਅਵੈਧ ਪ੍ਰਾਪਰਟੀ ਬਣਾਈ ਆ, ਚਾਹੇ ਕੋਈ ਅਧਿਕਾਰੀ ਆ, ਉਹਦੇ ਖਿਲਾਫ ਕਾਰਵਾਈ ਹੋਊਗੀ। ਬਿਲਕੁਲ ਠੋਕ ਕੇ ਕਾਰਵਾਈ ਕਰਾਂਗੇ। Thank you, ਸ਼ੁਕਰੀਆ।
ਨਹੀਂ ਨਹੀਂ, ਕੋਈ ਅੰਦਰ ਨਹੀਂ, ਤੈਨੂੰ ਦਿੰਦੇ ਆ, ਆਗਿਆ ਦਿੰਦੇ ਆ, ਕੋਈ ਨੋ।
ਚੀਮਾ ਸਾਹਿਬ, ਮੀਡੀਆ रोका गया सर, क्या कारण है? मीडिया रोका जा रहा है सर, अंदर नहीं जाने देता मीडिया ਨੂੰ।
ਨਹੀਂ ਨਹੀਂ, ਕੋਈ ਅੰਦਰ ਨਹੀਂ, ਤੈਨੂੰ ਦਿੰਦੇ ਆ, ਆਗਿਆ ਦਿੰਦੇ ਆ, ਕੋਈ ਨੋ ਕਰਦਾ ਬਰੀਫਿੰਗ।